मान <laughs> ਸਾਲ ਹੋ ਗਏ ਨੇ ਸਾਰਾ ਗੱਲ ਪਾ ਗੋ ਸਾਰੇ ਦੁਕਾਨਦਾਰ ਵੇਹੜੇ ਬੈਠੇ ਨੇ ਜੀ ਕੋਈ ਕੰਮ ਨਹੀਂ ਰਹਿ ਗਿਆ ਕੋਈ ਕਾਰ ਨਹੀਂ ਹੋ ਖਸ ਹੋਇਆ ਇਹਨਾ ਆ ਕੇ ਦੰਦ ਮਾਰਿਆ ਪੂਰਾ ਜੀ ਆ ਆ ਮੰਗ ਤੇ ਆਪਣੇ ਵੇਲੇ ਤੇ ਆਪਣੇ ਵੇਲੇ ਜਿਹੜੇ ਸਰਦਾਰ ਬਣ ਕੇ ਉੱਪਰ ਆ ਲੱਗੇ ਸਾਲ ਹੋ ਗਿਆ ਦੁਖੀ ਹੋਏ ਦੁਕਾਨਦਾਰ ਸਾਡੇ ਸ਼ਹਿਰ ਦਾ ਸੁਧਾਰ ਹੋਦਾ ਹੀ ਹੋਇਆ ਤੁਹਾਡੇ ਵੇਲੇ ਦਾ ਜੀ ਵੀ ਅੱਗੇ ਸੌਫਿਸ ਸਾਲਟ ਪਾਸ ਜੀ ਆਜਾ ਰਾ ਜੀ ਵਧੀਆ ਪਾ ਆਜਾ ਰਾ ਜੀ ਵਧੀਆ ਬਣਾਓ ਵਧੀਆ ਇੱਥੇ ਇਹਨਾਂ ਨੇ ਗੱਲ ਵੀ ਕੀਤੀ ਅਤੇ ਗੱਲ ਹੈ ਜੀ ਇੱਕ ਬਾਈਪਾਸ ਬਣਾਣਾ ਹੈ ਹਾਂ ਜੀ ਲੱਗਦਾ ਤਾਂ ਕੋਈ ਬਸ ਸਟੈਂਡ ਬਣਿਆ ਜੀ ਆਪਣਾ ਹਾਂ ਜੀ ਹਾਂ ਜੀ ਲੱਗਦਾ ਜੀ ਲੱਗਦਾ ਲੱਗਦਾ ਉਹ ਖਾ ਉਹ ਖਾ ਉਹਦਾ ਤੁਸੀਂ ਤੁਸੀਂ ਮੈਨੂੰ ਪਾਰਲੀਮੈਂਟ ਜਤਾਇਆ ਜੀ ਜੀ ਉਹ ਮੈਂ ਡਾਕ ਕੀਤਾ ਪੂਰਾ ਪਾਰਲੀਮੈਂਟ ਇਹ ਜਾਂ ਬਣਾ ਦੂੰਗਾ ਜੀ ਮਿਸਟਰ ਇਹ ਤਾਂ ਨਹੀਂ ਜੇ ਮਟੈਂਡੇ ਬਣਾਇਆ हलो <laughs> हमाल <laughs> ਪਿੱਛੇ ਹਟਣਾ ਹੀ ਨਹੀਂ ਕਿਸੇ ਨੇ ਪਿੱਛੇ ਹਟਨ ਦਾ ਕੰਮ ਔਖਾ ਹੀ ਹੈ

ਕੱਤਕਾ ਸੁਬਾ ਸੋਟਾ ਦੇ ਜਦੋਂ ਪਾਣੀ ਆਉਂਦਾ ਸੀ ਨਾ ਇਹ ਬੱਕਾ ਨਹੀਂ ਚਾਹਤਾ ਸਾਡਾ ਫੁੱਟਾ ਕੱਤਿਆ ਸਾਥ ਜਾਂਦੀਆਂ ਸੁਰਪੋਰਟ ਦੀਆਂ ਜਦੋਂ ਕੁਛ ਸਤਾਦੀ ਸਰਕਾਰ ਆਈ ਤੇ ਸਹੋ ਸਾਡੇ ਕੋ ਆਏ ਅਸਾਂ ਉਹਨਾਂ ਨੂੰ ਮੰਤਰੀ ਦੀ ਟੀਮ ਕਿਰਾਏ ਸਾਥੇ ਨਾਲ ਫਤਰੀ ਆਏ ਉਹਨਾਂ ਸਾਡ 2 ਮਹੀਨਿਆਂ ਦੀ ਕਾਪੀ ਜਦੋਂ ਉਹਨਾਂ ਤੋਂ ਥਾਗੇ ਬੋਲਵਾ ਪਾਣੀ ਆ ਸੁਪੋਰਟ ਹੁੰਦੇ ਨਾ ਅੱਜ ਵੀ ਸਾਲ ਸਾਲ ਨੂੰ ਇਹਨਾਂ ਸਭ ਕੇ ਪਾਣੀ ਉੱਥੇ ਤਾਲਾ ਦੇ ਨਾਲ ਪੰਨ ਪਜਾ ਹੋਇਆ ਮੋਰਚਾ ਬੰਨਣਾ ਹੈ ਉਥੋਂ ਪਾਣੀ ਇੱਥੇ ਨਾ ਆਵੇ ਆ ਦੋ 300 ਕੋਲਾ ਰੱਖ ਬੈ ਦਾ ਗੁੱਬੇ ਤੇ ਸਾਡੀ ਮਕਾਨ ਨਾ ਬਣੇ ਇਹ ਨੇਰ ਵੀ ਸੇਫ ਹੈ ਤੇ ਤੁਮਮਦੋਰ ਸਾਰਾ ਹੀ ਸੇਫ ਹੈ ਪਿੱਛੇ ਪਾਣੀ ਪਾਣੀ ਇਹ ਤਾਂ ਕਸਬਾ ਸੇਫ ਹੋ ਜੇ ਹਾਂ 15 20 ਪਿੰਡ ਭਜਦੇ ਇੱਕ ਮਿੰਟ ਮਮਣੀ ਨਹੀਂ ਇਹ ਨਾ ਤਕਦੀ ਨਹੀਂ ਸਰਦਾਰ ਜੀ ਉਹ ਸਬੈਦਾਂ ਦੇ ਵਿੱਚ ਬੰਦ ਜਾਂ ਖਤਮ ਹੋ ਜਾਂ ਦੋ ਦੋ ਘਣੜਾ ਜਿਹੜਾ ਪਾਕਿਸਤਾਨੋਂ ਸੁਧਾ ਨਹੀਂ ਫਿਰ ਮਿੱਟੀ ਕਿੱਥੋਂ ਆਉਣੀ ਮਿੱਟੀ ਸਾਡੇ ਕੋਲੇ ਸਹੀ ਸਰਵਿਸ ਸਾਡੇ ਅੰਟਰ ਚ ਹੀ ਹੈ ਸਾਰੇ ਬੰਦੇ ਇਹਨਾਂ ਨੂੰ ਸਿਰਫ ਆਪਾਂ ਤੇ ਹੀ ਹਾਂਜੀ ਹਾਂਜੀ ਚਲੋ ਤੇ ਗੱਤੀ ਤੱਕ ਮੰਨ ਆਇਆ ਵੀ ਹੋਇਆ ਜੀ ਕਿੰਨਾ ਤੇਲ ਚਾਹੀਦਾ ਕੀ ਸਾਹਿਬ ਜੀ ਸਾਹਿਬ ਬੋਲੋ ਸੋਨਾ ਜਦੋਂ ਆ ਪਾਣੀ ਲੈ ਗਏ ਨਾ 15 20 ਦਿਨ ਚ ਤੇ ਅਸੀਂ ਨਾਲ ਦੀ ਨਾਲ ਸ਼ੁਰੂ ਕਰ ਦਿੱਤਾ ਠੀਕ ਠੀਕ ਸਾਡੀ ਦੂਰੀ ਹੈ ਮਤਲਬ ਸਾਾਨੂੰ ਮੈਂ ਫੌਜ ਪੂਰੀ ਚੱਕੇ ਜਾਂ ਸਾਨੂੰ ਇਹ ਪਾਪਲਾ ਬੈਠੇ ਕਰ ਲੈਣਗੇ ਬੈਠਣਾ ਸਾਨੂੰ ਇਹ ਜੰਗਲ ਵਾਲੇ ਤੇ ਜਨਾਬ ਤੁਹਾਡੇ ਕੇ ਉਹ ਬੈਠੇ ਕਰ ਲੈਣਗੇ ਬੈਠੇ ਨਾਲ ਸਾਹਮਣੇ ਕਰ ਲੈਣਗੇ ਕੋਈ ਪੱਕੀਆਂ ਜ਼ਮੀਨਾਂ ਉਹ ਵੱਡੇ ਬਾਲਾਂ ਸਰ ਵੀ ਕਿੰਨੀਆਂ ਸੀ ਹਾਂਜੀ ਤੇ ਕਾਂਗਰਸ ਨੇ ਆ ਕੇ ਤੋੜਿਆ ਹਾਂਜੀ ਜਿਸ ਦਿਨ ਆਪਣੀ ਸਫਾਰਾ ਜਾਂਦੀ ਹੈ ਤੇ ਪਹਿਲੇ ਹਫਤੇ ਜੀ ਅਸੀਂ ਇੱਕ ਦੂਜੀ ਗੱਲ ਮੈਂ ਬੰਦ ਬਾਰੇ ਮੈਂ ਇਹਨਾਂ ਨੂੰ ਕਹਿ ਦਿੱਤਾ ਹੈ ਐਮਐਲਏ ਸਾਹਿਬ ਦੇ ਨਾਲ ਹੈਗੀ ਮੈਂ ਕਿਹਾ ਜਦੋਂ ਸ਼ੁਰੂ ਕਰੋਗੇ ਹਾਂਜੀ ਡੀਜ਼ਲ ਅਸੀਂ ਦੇਵਾਂਗੇ ਟਰੈਕਟਰ ਤੁਸੀਂ ਲਓ ਬੋਲੇ ਸੋ ਨਿਹਾਲ ਬੋਲੇ ਸਤਿ ਸ੍ਰੀ ਅਕਾਲ ਇਹ ਬੱਲੇ ਭੇਗਿਆ ਬੱਲੇ ਭੇਗਿਆ ਆਜਾ ਜੀ ਇਹ ਨਾ ਇੱਕ ਮਨਾ ਕਰ ਜੀ ਸਿਫਦਾਇਆ ਦਿੱਤਾ ਵੀ ਜਿਹੜੀਆਂ ਜ਼ਮੀਨਾਂ ਕੱਚੀਆਂ ਨੇ ਮੈਂ ਆਉਣਾ ਤੇ ਪੱਕੀਆਂ ਕਰਾਂਗਾ ਜਿਹੜਾ ਸਾਨੂੰ 4 ਦਾ ਟਰਾਲਾ ਦੇ ਕੇ ਗਏ ਨੇ ਪਿੰਡ ਵਾਸਤੇ ਜਿਹੜੇ ਅਗਾ ਡੁੱਬੇ ਝੋਨੇ ਜਿੰਨਾ ਦਾ ਨੁਕਸਾਨ ਹੋਇਆ ਉਸ ਤੋਂ ਜਿਹੜਾ ਬੰਨ ਅੱਗੇ ਵਧਣਾ ਹੈ ਉਹਦੇ ਵਾਸਤੇ ਡੀਜ਼ਲ ਜਿੰਨਾ ਵੀ ਉਹਨਾਂ ਆ ਜਿੰਨਾ ਵੀ ਲੱਗੇ ਆਦਾ ਬਨ ਬਨੋ ਮੈਂ ਤੁਹਾਡੇ ਨਾਲ ਖੜਾ ਅੱਗੇ ਵੀ ਖੜਾ ਹੱਜ ਵੀ ਖੜਾ ਤੇ ਅਸੀਂ ਹੋਂਦੇ ਨਾਲ ਖੜਿਆ ਜੀ ਮੋਡੇ ਦਾ ਮੋਡਾ ਲਾਗੇ